ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕੁਝ ਸਟਿਚ ਕੀਤੇ ਹੋਏ ਸੂਟ ਨੇ ਤੇ ਕੁਝ ਉਸੇ ਸਟੱਫ ਦੇ ਵਿੱਚ ਆਪਾਂ ਤੁਹਾਨੂੰ ਪ੍ਰਿੰਟ ਦਿਖਾਵਾਂਗੇ ਨਾਲ ਨਾਲ। ਆਰਕੰਡੀ ਦਾ ਸਟੱਫ ਰਹੂਗਾ ਤੇ ਕਾਟਨ ਦਾ ਸਟੱਫ ਰਹੂਗਾ, ਕਾਟਨ ਚੈੱਕ ਦਾ ਸਟੱਫ ਰਹੂਗਾ। ਠੀਕ ਹੈ ਜੀ। ਸਭ ਤੋਂ ਫਸਟ ਤੇ ਤੁਸੀਂ ਦੇਖ ਰਹੇ ਹੋ ਜਿਹੜਾ ਸੂਟ ਇਹ ਹੈਗਾ ਆਰਕੰਡੀ ਦਾ ਸਟੱਫ ਹੈ। ਇੱਦਾਂ ਇਹਦੀ ਨੈਕਲਾਈਨ ਬਣੀ ਹੋਈ ਆ ਸਿੰਪਲ, ਜਿਹੜੀ ਇਹਦੇ ਚਾਕਾਂ ਦੇ ਉੱਤੇ ਤੇ ਬਾਜੂ ਦੇ ਉੱਪਰ ਇਹ ਪਾਈਪਿੰਗ ਦਿੱਤੀ ਹੋਈ ਹੈ ਕਰੀਮ ਕਲਰ ਦੀ। ਬਾਟਮ ਦੇ ਉੱਪਰ ਇਹਦੇ ਆਪਾਂ ਨੇ ਇਹ ਖਾਦੀ ਦੇ ਵਿੱਚ ਬਾਟਮ ਹੈ ਇਹਦੀ ਜਿਹੜੀ, ਔਰ ਇਦਾਂ ਇਹਦੇ ਤੇ ਇਹ ਸਿੰਗਲ ਟਾਂਕੇ ਦਾ ਜਿਹੜਾ ਆਪਾਂ ਨੇ ਕੰਮ ਕਰਵਾਇਆ ਹੋਇਆ। ਬਹੁਤ ਹੀ ਸੋਹਣਾ ਜਿਹੜਾ ਇਹ ਵਰਕ ਹੋਇਆ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਸਿੰਗਲ ਕਲਰ ਦਾ ਆਪਾਂ ਇਹਦੇ ਨਾਲ ਦੁਪੱਟਾ ਡਾਈ ਕਰਾਇਆ, ਡਾਰਕ ਕਲਰ, ਤੁਸੀਂ ਲਾਈਟ ਵੀ ਰਖਾ ਸਕਦੇ ਹੋ। ਇਹ ਵਾਲੇ ਆਰਕੰਡੀ ਦੇ ਵਿੱਚ ਤੁਹਾਨੂੰ ਇਹ ਵਾਲੇ ਪ੍ਰਿੰਟ ਮਿਲ ਜਾਣਗੇ ਆਪਣੇ ਕੋਲ ਇਸ ਟਾਈਮ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਇਹ ਵਾਲਾ ਕਲਰ। ਤੇ ਉੱਤੇ ਤੋਂ ਇਹ ਬਿਲਕੁਲ ਜਿਹੜੀ ਇਹ ਸੌਫਟ ਹੋ ਜਾਂਦੀ ਹੈ। ਅਗਰ ਤੁਸੀਂ ਲਾਈਨਿੰਗ ਨਹੀਂ ਵੀ ਲਗਵਾਉਣੀ ਚਾਹੁੰਦੇ ਤਾਂ ਨਹੀਂ ਵੀ ਲਗਵਾ ਸਕਦੇ, ਬਸ ਲਾਈਨਿੰਗ ਨਾਲ ਥੋੜਾ ਜਿਹਾ ਸਟੱਫ ਦੀ ਜਿਹੜੀ ਲਾਈਫ ਵੱਧ ਜਾਂਦੀ ਹੈ। ਜਿਵੇਂ ਕਿ ਇਹਦੇ ਵਿੱਚ ਹੁਣ ਥੋੜਾ ਮਾਵਾ ਜਿਹਾ, ਜਦੋਂ ਇਹਨੂੰ ਆਪਾਂ ਵਾਸ਼ ਕਰ ਲਾਂਗੇ ਤਾਂ ਇਹ ਬਿਲਕੁਲ ਜਿਹੜਾ ਸੌਫਟ ਹੋ ਜਾਊਗਾ। ਠੀਕ ਹੈ ਜੀ। ਚੁੱਭਣ ਵਾਲਾ ਫੈਬਰਿਕ ਬਿਲਕੁਲ ਨਹੀਂ ਹੈਗਾ ਇਹ। ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨੂੰ ਬਣਾ ਸਕਦੇ ਹੋ, ਅਗਰ ਕਈ ਭੈਣਾਂ ਲਾਈਨਿੰਗ ਲਾਈਕ ਨਹੀਂ ਨਾ ਕਰਦੀਆਂ ਗਰਮੀ ਦੇ ਵਿੱਚ। ਇੱਕ ਆਪਣੇ ਕੋਲ ਇਹ ਵੀ ਆਰਕੰਡੀ ਦੇ ਉੱਪਰ ਹੈ। ਸਾਰਿਆਂ ਦੇ ਨਾਲ ਇਦਾਂ ਹੀ ਨੈਗੇਟਿਵ ਪ੍ਰਿੰਟ ਦੀਆਂ ਬਾਟਮਾਂ ਮਿਲਣਗੀਆਂ ਤੁਹਾਨੂੰ। 1100 ਜਿਹੜੀ ਇਹਦੀ ਇਹ ਪ੍ਰਾਈਸ ਰਹੂਗੀ। ਠੀਕ ਹੈ ਜੀ, 1100। ਨੈਕਸਟ ਹੈਗਾ ਆਪਣੇ ਕੋਲ ਇਹ ਕਾਟਨ ਦੁਪੱਟਾ ਸੂਟ। ਇਹਦੇ ਜਿਹੜੀ ਨੈਕਲਾਈਨ ਆਪਾਂ ਨੇ ਇਸ ਟਾਈਪ ਦੀ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜਿਹੜੀ ਇਹਦੀ ਨੈਕਲਾਈਨ ਬਣੀ ਹੋਈ ਹੈ। ਠੀਕ ਹੈ ਜੀ। ਔਰ ਇਦਾਂ ਇਹਦੇ ਤੇ ਇਹ ਆਪਾਂ ਨੇ ਬਾਜੂ ਦੇ ਉੱਪਰ ਕਰਿਆ ਹੋਇਆ ਇਹ ਲੇਸ ਨਾਲ ਇਹ ਜਿਹੜੀ ਪੱਟੀ ਲਗਾ ਕੇ, ਔਰ ਸੇਮ ਹੀ ਜਿਹੜਾ ਇਹ ਆਪਾਂ ਇਹਦਾ ਘੇਰੇ ਦੇ ਉੱਪਰ ਕੀਤਾ ਹੋਇਆ, ਫਰੰਟ ਬੈਕ ਜਿਹੜਾ ਇਹ ਘੇਰਾ ਸੇਮ ਕਰਿਆ ਹੋਇਆ। ਠੀਕ ਹੈ ਜੀ। ਇਹਦੇ ਨਾਲ ਜਿਹੜੀ ਬਾਟਮ ਰੱਖੀ ਗਈ ਆ ਉਹ ਵੀ ਆਪਾਂ ਨੇ ਇਹ ਟਾਈ ਡਾਈ ਰੱਖੀ ਹੈ। ਔਰ ਇਹ ਵਾਲੇ ਦਾ ਟਾਈ ਡਾਈ ਹੈ ਜਿਹੜਾ ਇਹ ਦੁਪੱਟਾ।
ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਇਆ। ਨਾਰਮਲ ਜਿਹੀ ਰੇਂਜ ਦਾ ਸੂਟ ਸੀਗਾ, ਜਿਵੇਂ ਇਹ 900 ਦਾ ਪਲੇਨ ਸੂਟ ਸੀਗਾ, ਪਲੇਨ ਬਾਟਮ ਨਾਲ, ਵਿਦਆਊਟ ਦੁਪੱਟਾ ਇਹ ਵਾਲਾ। ਠੀਕ ਹੈ ਜੀ। ਇਸੇ ਨਾਲ ਜਿਹੜਾ ਇਹ ਵਾਲਾ ਸੂਟ ਹੈ, ਤੁਸੀਂ ਇਦਾਂ ਹੀ ਇਹਨੂੰ ਰੈਡੀ ਕਰਾ ਸਕਦੇ ਹੋ। ਇਹ ਵਾਲੇ ਪ੍ਰਿੰਟ ਨੂੰ ਵੀ ਬਾਟਮ ਹੈ ਜਿਹੜੀ ਇਹਦੀ ਟਾਈ ਡਾਈ ਹੋ ਜੂਗੀ। ਕੋਰਾ ਕਾਟਨ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਇਹ ਵੀ ਜਿਹੜੀ ਹੈਗੀ ਹੈ ਟਾਈ ਡਾਈ ਹੋ ਕੇ ਨਾ ਉਦਾਂ ਦਾ ਹੀ ਸੂਟ ਇਹ ਰੈਡੀ ਹੋ ਜਾਏਗਾ। ਇਹਦੀ ਜਿਹੜੀ ਪ੍ਰਾਈਸ ਰਹੂਗੀ ਉਹ 800 ਰਹੂਗੀ। ਠੀਕ ਹੈ ਜੀ। ਬਾਕੀ ਸੌਰੀ, 700 ਇਹਦੀ ਪ੍ਰਾਈਸ ਰਹੂਗੀ। ਬਾਕੀ ਜਿਹੜਾ ਟਾਈ ਡਾਈ ਦਾ ਖਰਚਾ ਹੋ ਕੇ ਜਿਹੜਾ ਹਨਾ, ਇਹ ਫਿਰ 900 ਤੱਕ ਚਲਾ ਜਾਊਗਾ ਸੂਟ, ਅਗਰ ਬਾਟਮ ਤੁਸੀਂ ਟਾਈ ਡਾਈ ਕਰਾਉਣੀ ਹੈ। ਅਗਰ ਪਲੇਨ ਬਾਟਮ ਨਾਲ ਲੈਣਾ, ਫਿਰ ਤੁਹਾਨੂੰ ਇਹ ਜਿਹੜਾ 700 ਦਾ ਹੀ ਪਊਗਾ। ਆ ਦੇਖ ਸਕਦੇ ਹੋ ਤੁਸੀਂ, ਲਿਬੀਆ ਕਾਟਨ ਹੈ, ਬਹੁਤ ਹੀ ਅੱਛਾ ਬ੍ਰਾਂਡ ਹੈ ਇਹ ਕਾਟਨ ਦਾ। ਨੈਕਸਟ ਆਪਾਂ ਤੁਹਾਨੂੰ ਦਿਖਾਉਣਾ ਇੱਕ ਵਰਕ ਹੋਇਆ ਸੂਟ। ਇਦਾਂ ਜਿਹੜੀ ਇਹਦੀ ਇਹ ਨੈਕਲਾਈਨ ਬਣੀ ਹੋਈ ਹੈ ਔਰ ਇਦਾਂ ਇਹਦੇ ਜਿਹੜਾ ਇਹ ਘੇਰੇ ਦੇ ਉੱਪਰ ਕੰਮ ਹੋਇਆ ਹੈ। ਠੀਕ ਹੈ ਜੀ। ਬਾਜੂ ਦੇ ਉੱਪਰ ਇਦਾਂ ਬੇਲ ਬਣੀ ਹੋਈ ਹੈ। ਸੇਮ ਹੀ ਜਿਹੜੀ ਵੇਲ ਆ ਉਹ ਇਹਦੀ ਬਾਟਮ ਦੇ ਉੱਪਰ ਬਣੀ ਹੋਈ ਹੈ। ਬਹੁਤ ਹੀ ਸੋਹਣਾ ਜਿਹੜਾ ਇਹ ਵੀ ਸੂਟ ਬਣਿਆ ਹੋਇਆ। ਟਾਈ ਡਾਈ ਦੇ ਨਾਲ ਦੁਪੱਟਾ ਰਹੂਗਾ। ਨੈਕਸਟ ਆਪਾਂ ਨੇ ਇੱਕ ਆਪਣਾ ਇਨਕੰਪਲੀਟ ਸੂਟ ਹੈ ਵੈਸੇ, ਆਪਾਂ ਤੁਹਾਨੂੰ ਡਿਜ਼ਾਈਨ ਗਲੇ ਦਾ ਸ਼ੋਅ ਕਰਦੇ ਹਾਂ। ਇਦਾਂ ਆਪਾਂ ਨੇ ਇਹ ਨੈਕਲਾਈਨ ਬਣਾਈ ਹੋਈ ਹੈ ਇਹਦੀ। ਠੀਕ ਹੈ ਜੀ। ਇਦਾਂ ਜਿਹੜੀ ਆਪਾਂ ਨੇ ਇਹਦੀ ਬਾਜੂ ਤਿਆਰ ਕੀਤੀ ਹੈ। ਸੇਮ ਹੀ ਜਿਹੜਾ ਇਹ ਇਦਾਂ ਇਹਦੇ ਆਪਾਂ ਘੇਰੇ ਦੇ ਉੱਪਰ ਪੱਟੀ ਲਾਵਾਂਗੇ। ਇਹ ਪ੍ਰੋਪਰ ਜਦੋਂ ਰੈਡੀ ਹੋ ਗਿਆ, ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ ਸੂਟ। ਹਾਲੇ ਇਹ ਅਧੂਰਾ ਹੈਗਾ। ਇੱਕ ਆਪਾਂ ਤੁਹਾਨੂੰ ਇਹ ਨਵਾਂ ਸਟੱਫ ਦਿਖਾਉਣੇ ਆ। ਬਹੁਤ ਹੀ ਸੋਹਣਾ ਇਹ ਐਸਕੇ ਦਾ ਸਟੱਫ ਹੈਗਾ, ਮੈਚਿੰਗ ਸੂਟ ਰਹੂਗਾ। ਫਿਲਹਾਲ ਆਪਾਂ ਤੁਹਾਨੂੰ ਸਿੰਗਲ ਸੂਟ ਦਿਖਾ ਰਹੇ ਹਾਂ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਮਿਲ ਜੂਗੀ ਕਾਫੀ। ਇਹਦਾ ਦੇਖੋ ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ ਐਸਕੇ ਦਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੁੰਦਾ ਇਹ। ਸੈਲਫ ਦੇ ਵਿੱਚ ਬਣਿਆ ਹੋਇਆ, ਵਿਦਆਊਟ ਲਾਈਨਿੰਗ ਸਟਿਚ ਹੋ ਜਾਏਗਾ। ਇਹਦੀ ਜਿਹੜੀ ਹੈ ਬਾਟਮ ਰਹੂਗੀ। ਠੀਕ ਹੈ ਜੀ, ਪ੍ਰੋਪਰ ਮਹਿੰਦੀ ਕਲਰ ਦੀ। ਬਾਟਮ ਕਈ ਵਾਰ ਕਿਸੇ ਨੂੰ ਡਾਰਕ ਜ਼ਿਆਦਾ ਲੱਗਦੀ ਹੁੰਦੀ ਹੈ, ਤਾਂ ਫਿਰ ਤੁਸੀਂ ਇਹ ਜਿਹੜੀ ਇਹ ਲਾਈਟ ਵੀ ਕਰਵਾ ਸਕਦੇ ਹੋ। ਬਾਟਮ ਆਪਾਂ ਚੇਂਜ ਕਰ ਸਕਦੇ ਹਾਂ। ਬਾਕੀ ਅਗਰ ਆਪਾਂ ਦੁਪੱਟਾ ਇਹਦੇ ਨਾਲ ਥੋੜਾ ਜਿਹਾ ਲਾਈਟ ਚਾਰਟ 'ਚ ਕਰਵਾ ਲਈਏ ਨਾ, ਫਿਰ ਉੱਦਾਂ ਡਾਰਕ ਬਾਟਮ ਵੀ ਚੱਲ ਜੂਗੀ। ਠੀਕ ਹੈ ਜੀ। ਇੱਕ ਆਪਣੇ ਕੋਲੇ ਹੈਗੇ ਨੇ ਇਹ ਚੈੱਕ ਦੇ ਵਿੱਚ, ਇਹ ਵੀ ਬਹੁਤ ਸੋਹਣਾ ਸਟੱਫ ਹੈ।
ਅੱਜ ਕੱਲ੍ਹ ਜਿੱਦਾਂ ਵੱਡੇ ਫਲਾਰ ਦਾ ਜ਼ਿਆਦਾ ਟ੍ਰੈਂਡ ਹੈ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਜਿਹੜੀ ਇਹ ਸੈਲਫ ਲਾਈਨ ਬਣੀ ਹੋਈ ਹੈ, ਚੈੱਕ ਜਿਹਾ ਬਣਿਆ ਹੋਇਆ ਇੱਕ ਤਰ੍ਹਾਂ ਦਾ। ਇਦਾਂ ਇਹਦੀ ਇਹ ਬਾਟਮ ਰਹੂਗੀ। 1100 ਦਾ ਇਹ ਸੂਟ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਇਹ ਵਾਲਾ ਕਲਰ ਹੈ, ਠੀਕ ਹੈ ਜੀ। ਇੱਕ ਆਪਾਂ ਨੇ ਕਰਿਆ ਸੀਗਾ ਕ੍ਰਸ਼ ਦੇ ਉੱਪਰ ਰੈਡੀ। ਇਹ ਵਾਲਾ ਕ੍ਰਸ਼ ਦੇ ਉੱਪਰ ਇਦਾਂ ਇਹਦੀ ਸਿੰਪਲ ਨੈਕ ਲਾਈਨ ਬਣਾਈ ਗਈ ਸੀ। ਇਹਦੇ ਉੱਪਰ ਹਾਲੇ ਆਪਾਂ ਨੇ ਜਿਹੜੇ ਆਫ ਵਾਈਟ ਬਟਨ ਲਗਾਉਣੇ ਨੇ ਇਹਦੀ ਬਾਟਮ ਦੇ, ਸੌਰੀ, ਬਾਜੂ ਦੇ ਉੱਪਰ ਇਦਾਂ ਤੇ ਘੇਰੇ ਦੇ ਉੱਪਰ ਸਿੰਪਲ ਲੇਸ ਲਗਾਈ ਹੋਈ ਆ। ਠੀਕ ਹੈ ਜੀ। ਜਿਹੜੀ ਬਾਟਮ ਹੈ ਇਹਦੀ, ਉਹਦੇ ਤੇ ਆਪਾਂ ਨੇ ਵਰਕ ਕਰਾਇਆ ਹੈ ਪੌਂਚਿਆਂ ਦੇ ਉੱਪਰ, ਇਦਾਂ ਫਲਾਰ ਬਣਾਏ ਹੋਏ ਨੇ। ਠੀਕ ਹੈ ਜੀ। ਕੰਮ ਥੋੜਾ ਜਿਹਾ ਅਧੂਰਾ ਕਾਹਲੀ ਦੀ ਵਜ੍ਹਾ ਕਰਕੇ, ਪ੍ਰੋਪਰ ਇਹਨਾਂ ਦੀ ਦੁਪੱਟਿਆਂ ਦੀ ਫਿਨਿਸ਼ਿੰਗ ਵਗੈਰਾ ਹੋਣੀ ਬਾਕੀ ਆ। ਇਦਾਂ ਇਹਦਾ ਇਹ ਡਬਲ ਡਾਈ ਆਪਾਂ ਨੇ ਇਹ ਦੁਪੱਟਾ ਕੀਤਾ। ਠੀਕ ਹੈ ਜੀ। ਦੁਪੱਟੇ ਦੀ ਹਾਲੇ ਫਿਨਿਸ਼ਿੰਗ ਬਾਕੀ ਹੈ। ਨੈਕਸਟ ਇੱਕ ਆਪਾਂ ਇਹ ਛੋਟੇ ਬੱਚੇ ਦਾ ਸੂਟ ਰੈਡੀ ਕੀਤਾ। ਇਹ ਵੀ ਤੁਸੀਂ ਦੇਖ ਸਕਦੇ ਹੋ। ਇਦਾਂ ਆਪਾਂ ਨੇ ਇਹਦੇ ਘੇਰੇ ਦੇ ਉੱਪਰ ਲਗਾਈ ਹੈ। 5 ਸਾਲ ਦੀ ਬੱਚੀ ਹੈ ਜਿਹਦਾ ਆਪਾਂ ਨੇ ਇਹ ਸੂਟ ਬਣਾਇਆ। ਇਦਾਂ ਇਹਦੀ ਬਾਜੂ ਬਣਾਈ ਹੈ। ਨੈਕ ਜਿਹੜੀ ਆਪਾਂ ਨੇ ਸਿੰਪਲ ਹੀ ਰੱਖੀ ਹੋਈ ਹੈ ਤੇ ਇੱਥੇ ਆਪਾਂ ਇਹਦੇ ਟਿਚ ਬਟਨ ਦੇਵਾਂਗੇ ਤਾਂ ਕਿ ਛੋਟੀ ਨੈਕ ਨਾਲ ਜਿਹੜਾ ਇਹ ਆਸਾਨੀ ਨਾਲ ਪੈ ਸਕੇ। ਠੀਕ ਹੈ ਜੀ। ਬਾਟਮ ਦੇ ਉੱਪਰ ਆਪਾਂ ਨੇ ਸਿੰਪਲ ਇਦਾਂ ਫਿਨਿਸ਼ਿੰਗ ਪੱਟੀ ਲਾਈ ਹੈ, ਸੌਰੀ, ਸ਼ਰਟ ਨਾਲ ਦੀ ਪੱਟੀ ਲਾਤੀ। ਠੀਕ ਹੈ ਜੀ। ਨੈਕਸਟ ਹੈਗਾ ਇਹ ਆਪਾਂ ਨੇ ਸਿੰਪਲ ਕਾਟਨ ਦਾ ਸੂਟ ਸੀਗਾ, 700 ਦਾ ਇਹਦੀ ਕਾਸਟ ਸੀਗੀ। ਠੀਕ ਹੈ ਜੀ। ਇਦਾਂ ਇਹਦੇ ਤੇ ਆਪਾਂ ਨੇ ਥੋੜਾ ਜਿਹਾ ਐਂਕਰ ਥ੍ਰੈਡ ਨਾਲ ਇਹਨੂੰ ਡਿਜ਼ਾਈਨਿੰਗ ਦਿੱਤੀ ਹੈ। ਇਦਾਂ ਇਹ ਵੀ ਸ਼ੇਪ ਨੈਕ ਬਣਾਇਆ ਹੈ ਇਹਦਾ ਔਰ ਇਦਾਂ ਹੀ ਬਾਜੂ ਦੇ ਉੱਪਰ ਹੈ। ਡਿਜ਼ਾਈਨਿੰਗ ਤੁਸੀਂ ਕੋਈ ਵੀ ਦੇ ਸਕਦੇ ਹੋ। ਇਦਾਂ ਇਹਦਾ ਘੇਰਾ ਬਣਾਇਆ ਹੈ। ਠੀਕ ਹੈ ਜੀ। ਟਾਈ ਡਾਈ ਆਪਾਂ ਨੇ ਇਹਦੇ ਨਾਲ ਦੁਪੱਟਾ ਕੀਤਾ। ਵਾਈਟ ਕਲਰ ਦੀ ਇਹਦੇ ਨਾਲ ਬਾਟਮ ਰਹੂਗੀ। ਇਦਾਂ ਜਿਹੜੀ ਇਹਦੀ ਡਾਈ ਕਰਵਾਈ ਹੈ। ਠੀਕ ਹੈ ਜੀ। ਜਿਨ੍ਹਾਂ ਨੇ ਵੀ ਆਪਣੇ ਤੋਂ ਸਿਲਾਈ ਕਰਾਉਣੀ ਆ, ਕੰਟੈਕਟ ਕਰ ਸਕਦੇ ਹੋ 95667 75686 ਦੇ ਉੱਪਰ। ਪ੍ਰਿੰਟ ਆਪਾਂ ਤੁਹਾਨੂੰ ਦਿਖਾਈ ਦਿੱਤੇ, ਕੁਛ ਦੇ ਪ੍ਰਾਈਸ ਆਪਾਂ ਨੇ ਦੱਸ ਦਿੱਤੇ ਤੁਹਾਨੂੰ, ਬਾਕੀ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋ। Thank you.